ਅਸੀਂ ਜਿਹੜੀਆਂ ਰੂਲਿੰਗ ਪਾਰਟੀਆਂ ਨੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਜਿਹੜੇ ਵਾਅਦੇ ਕਰਕੇ ਆਏ ਸੀ ਉਹ ਪੂਰੇ ਕਰਤੇ? ਕਰਜ਼ਾ ਮਾਫ ਕਰਾਂਗੇ, ਕਰਤਾ। ਐਮਐਸਪੀ ਲਾਗੂ ਕਰਾਂਗੇ, ਕਰਤੀ। ਪਿੰਡਾਂ ਵਿੱਚ ਇਹਨਾਂ ਦੇ ਆਗੂ ਜਦੋਂ ਜਾਣ, ਉਹਨਾਂ ਨੂੰ ਪੁੱਛਣ, ਉਹਨਾਂ ਨੂੰ ਸਵਾਲ ਕਰਨ ਖਿਲਾਰ ਕੇ ਚੰਗੀ ਤਰ੍ਹਾਂ ਵੀ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਨੇ, ਰੰਗਲਾ ਤੇ ਲਾਲ ਹੋਇਆ ਪਿਆ, ਲਾਲ ਡੇਲੀ ਖੂਨ ਹੋ ਰਹੇ ਨੇ ਕਿ ਉੱਥੇ ਕਤਲ ਕਰਤਾ, ਉੱਥੇ ਗੋਲੀ ਮਾਰਤੀ, ਉੱਥੇ ਮਾਰ। ਕੇਂਦਰ ਸਰਕਾਰ ਜਿਹੜੀ ਉਹਦਾ ਵੀ ਇਹੀ ਹਾਲ ਹੈ। ਉਹਨਾਂ ਨੇ ਦੋ ਹਜ਼ਾਰ ਚੌਦਾਂ ਚ ਕਹਿਤਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਕਰਜ਼ਾ ਮਾਫ ਕਰਾਂਗੇ, ਐਮਐਸਪੀ ਦਿਆਂਗੇ, ਸਾਰੇ ਮਸਲੇ ਹੱਲ ਕਰ ਦੇਵਾਂਗੇ। ਵੇਖੋ, ਵਿਰੋਧ ਕਰਾਂਗੇ ਤੇ ਸਵਾਲ ਹੋਣੇ ਆ, ਨਾ ਤਾਂ ਸੁੱਕਾ ਵਿਰੋਧ ਹੋਣਾ ਤੇ ਨਾ ਸੁੱਕੇ ਸਵਾਲ ਹੀ ਹੋਣੇ ਨੇ। ਦੋਵੇਂ ਗੱਲਾਂ ਇੱਕ ਜੁਆਇੰਟ ਨੇ, ਇਕੱਠੀਆਂ ਨੇ।
ਪੰਜਾਬ ਦੇ ਵਿੱਚ zilaparishad ਅਤੇ ਬਲਾਕ ਸੰਮਤੀ ਦੇ ਚੋਣ ਹੋਣ ਜਾ ਰਹੇ ਨੇ। ਅੱਜ ਪਹਿਲਾ ਦਿਨ ਸੀ ਜਦੋਂ ਨਾਮਜ਼ਦਗੀਆਂ ਭਰੀਆਂ ਜਾਣੀਆਂ ਨੇ, ਪਰ ਦੂਸਰੇ ਪਾਸੇ ਜਿਹੜੀ ਕਿਸਾਨ ਜਥੇਬੰਦੀ ਹੈ ਉਹ ਇਸ election ਦਾ ਵਿਰੋਧ ਵੀ ਕਰ ਰਹੀ ਹੈ ਔਰ ਇਹ ਕਹਿ ਰਹੀ ਹੈ ਕਿ ਜਿਹੜੀਆਂ ਪਾਰਟੀਆਂ ਰੂਲਿੰਗ ਨੇ, ਯਾਨੀ ਕਿ ਭਾਜਪਾ ਅਤੇ aam aadmi party, ਪਿੰਡਾਂ ਦੇ ਵਿੱਚ ਨਾ ਵੜੇ, ਕਿਉਂਕਿ ਕਿਸਾਨ ਤੁਹਾਡਾ ਵਿਰੋਧ ਕਰਨਗੇ, ਖੜਾ ਕੇ ਤੁਹਾਨੂੰ ਸਵਾਲ ਕਰਨਗੇ ਕਿ ਕੀਤਾ ਕੀ ਹੈ। ਸਾਡੇ ਨਾਲ buttasinghshadipur ਮੌਜੂਦ ਨੇ, ਬੀਕੇਯੂ ਸ਼ਾਦੀਪੁਰ ਦੇ ਪ੍ਰਧਾਨ ਨੇ। ਸ਼ਾਦੀਪੁਰ ਸਾਹਿਬ, ਇਹ ਐਲਾਨ ਕਿਉਂ ਕਰਨਾ ਪਿਆ? ਇੱਕ ਪਾਸੇ ਚੋਣ ਹੋ ਰਹੇ ਨੇ, ਲੋਕਤੰਤਰ ਦਾ ਚੋਣ ਹੈ, ਤੇ ਦੂਸਰੇ ਪਾਸੇ ਤੁਸੀਂ ਦੋਨੋਂ ਪਾਰਟੀਆਂ ਦਾ ਵਿਰੋਧ ਦਾ ਐਲਾਨ ਕਰ ਰਹੇ ਹੋ।
ਨਹੀਂ, ਅਸੀਂ ਇਕੱਲਾ ਦੋ ਦਾ ਵੀ ਨਹੀਂ ਕਰਦੇ, ਅਸੀਂ ਦੂਜਿਆਂ ਨੂੰ ਵੀ ਕਹਿੰਦੇ ਚਲੋ ਅੱਜ ਉਹਨਾਂ ਦੇ ਕੋਲ ਰਾਜ ਭਾਗ ਨਹੀਂ, ਉਹ ਚਲੀਆਂ ਗਈਆਂ ਕਰਕੇ, ਠੀਕ ਹੈ ਕਿ ਨਹੀਂ? ਅਸੀਂ ਜਿਹੜੀਆਂ ਰੂਲਿੰਗ ਪਾਰਟੀਆਂ ਨੇ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਜਿਹੜੇ ਵਾਅਦੇ ਕਰਕੇ ਆਏ ਸੀ ਉਹ ਪੂਰੇ ਕਰਤੇ? ਕੇਂਦਰ ਸਰਕਾਰ ਦੋ ਹਜ਼ਾਰ ਚੌਦਾਂ ਚ ਕਹਿ ਕੇ ਅਸੀਂ ਵੀ ਕਰਜ਼ਾ ਮਾਫ ਕਰਾਂਗੇ, ਕਰਤਾ। ਐਮਐਸਪੀ ਲਾਗੂ ਕਰਾਂਗੇ, ਕਰਤੀ। ਮਤਲਬ ਇਹ ਸਾਰੇ ਇਹ ਇਹ ਮੁੱਦੇ ਨੇ ਵੀ ਲੋਕ ਪਿੰਡਾਂ ਵਿੱਚ ਇਹਨਾਂ ਦੇ ਆਗੂ ਜਦੋਂ ਜਾਣ, ਉਹਨਾਂ ਨੂੰ ਪੁੱਛਣ, ਉਹਨਾਂ ਨੂੰ ਸਵਾਲ ਕਰਨ ਖਿਲਾਰ ਕੇ ਚੰਗੀ ਤਰ੍ਹਾਂ ਵੀ ਦੱਸੋ ਆ ਕਰਤੇ ਤੁਸੀਂ ਕੰਮ? ਜੇ ਤੁਸੀਂ ਇਹ ਨਹੀਂ ਜੇ ਤਾਂ ਕਰਤੇ ਤਾਂ ਵੋਟ ਲੈ ਜਾਓ, ਅਗਰ ਜੇ ਨਹੀਂ ਕੀਤੇ ਜੇ ਨਹੀਂ ਕੀਤੇ ਤੇ ਫਿਰ ਫਿਰ ਵੋਟ ਦੇ ਹੱਕਦਾਰ ਹੀ ਨਹੀਂ ਤੁਸੀਂ ਹੈਗੇ ਹਨਾ, ਚਾਹੇ ਭਾਜਪਾ ਹੋਵੇ ਤੇ ਚਾਹੇ ਹੋਵੇ ਕੇਂਦਰ ਸਰਕਾਰ।
ਕਿਵੇਂ ਦੇਖਿਆ ਜਾਵੇ, ਕਿਉਂਕਿ aam aadmi party ਹੋ ਗਈ, aam aadmi party ਕਹਿੰਦੀ ਕਿ ਅਸੀਂ ਤੇ ਰੰਗਲਾ ਪੰਜਾਬ ਬਣਾਉਣ ਜਾ ਰਹੇ ਹਾਂ ਪੰਜਾਬ ਦੇ ਵਿੱਚ, ਭਾਜਪਾ ਕਹਿੰਦੀ ਕਿ ਸਾਡੀ ਵਿਜ਼ਨ ਜਿਹੜਾ ਹੈਗਾ ਉਹ ਦੇਸ਼ ਨੂੰ ਲੈ ਕੇ ਬਹੁਤ ਵਧੀਆ ਚੱਲ ਰਿਹਾ, ਤਾਂ ਕਿਵੇਂ ਇਹਨਾਂ ਪਾਰਟੀਆਂ ਦਾ ਵਿਰੋਧ ਕਰੋਗੇ?
ਵੇਖੋ, ਗੱਲ ਪਤਾ ਕੀ ਹੈ ਦਮਨ ਜੀ, ਇਹ ਬਿਲਕੁਲ ਵੀ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਨੇ, ਰੰਗਲਾ ਤੇ ਲਾਲ ਹੋਇਆ ਪਿਆ, ਲਾਲ ਡੇਲੀ ਖੂਨ ਹੋ ਰਹੇ ਨੇ ਕਿ ਉੱਥੇ ਕਤਲ ਕਰਤਾ, ਉੱਥੇ ਗੋਲੀ ਮਾਰਤੀ, ਉੱਥੇ ਮਾਰਤੀ। ਰਾਤ ਕੱਲ ਅਜੇ ਲੁਧਿਆਣੇ ਲੁਧਿਆਣੇ ਦੇ ਵਿੱਚ ਮੇਰਾ ਖਿਆਲ ਹੈ ਦੋ ਇੱਕ ਵਿਆਹ ਦੇ ਵਿੱਚ ਮਾਰਤੇ, ਚਲਾਈਆਂ ਗੋਲੀਆਂ ਸਿੱਧੀਆਂ ਠਾਹ ਠਾਹ ਕੀਤੀ ਪਾਰ ਗਏ। ਇਹ ਰੰਗਲਾ ਪੰਜਾਬ ਇਸ ਤਰ੍ਹਾਂ ਹੋ ਰਿਹਾ, ਹੋਰ ਕੰਮਾਂ ਨਾਲ ਨਹੀਂ ਰੰਗਲਾ ਪੰਜਾਬ ਹੋ ਰਿਹਾ, ਗੱਲਾਂ ਦੇ ਕੜਾਹ ਬਣਾ ਬਣਾ ਘੇਰਦੇ ਨੇ ਪਏ, ਹੋਰ ਕੁਝ ਵੀ ਨਹੀਂ ਹੋ ਰਿਹਾ। ਕਿਹੜਾ ਕੰਮ ਹੋ ਰਿਹਾ ਸਾਨੂੰ ਤਾਂ ਕੋਈ ਦਿਸਦਾ ਹੀ ਨਹੀਂ। ਗਰਾਊਂਡ ਤੇ ਆਉਣ, ਥੱਲੇ ਆ ਕੇ ਵੇਖਣ ਵੀ ਕਿਹੜਾ ਕੰਮ ਕਰਦਾ। ਸੜਕਾਂ ਟੋਟਲ ਟੁੱਟੀਆਂ ਪਈਆਂ, ਹਜ਼ਾਰ ਹਜ਼ਾਰ ਇਹਨਾਂ ਨੇ ਕਿਹਾ ਸੀ, ਉਹ ਅਜੇ ਤੱਕ ਕਿਸੇ ਨੂੰ ਦਿੱਤਾ ਨਹੀਂ ਹੈਗਾ, ਬੀਬੀਆਂ ਵਿਚਾਰੀਆਂ ਰੋਲਦੀਆਂ ਫਿਰਦੀਆਂ ਨੇ। ਤੇ ਸਾਰੇ ਦੇ ਸਾਰੇ ਕੰਮ ਜਿਹੜੇ ਨੇ ਉਹ ਧਰੇ ਧਰਾਏ ਪਏ ਨੇ। ਤੇ ਕੇਂਦਰ ਸਰਕਾਰ ਜਿਹੜੀ ਉਹਦਾ ਵੀ ਇਹੀ ਹਾਲ ਹੈ। ਉਹਨਾਂ ਨੇ ਦੋ ਹਜ਼ਾਰ ਚੌਦਾਂ ਚ ਕਹਿਤਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਕਰਜ਼ਾ ਮਾਫ ਕਰਾਂਗੇ, ਐਮਐਸਪੀ ਦਿਆਂਗੇ, ਸਾਰੇ ਮਸਲੇ ਹੱਲ ਕਰ ਦੇਵਾਂਗੇ ਤੇ ਖੁਸ਼ਹਾਲ ਕਰਾਂਗੇ। ਉਦੋਂ ਪਹਿਲਾਂ ਪੱਚੀ ਪੱਚੀ ਪੰਦਰਾਂ ਪੰਦਰਾਂ ਲੱਖ ਦਾ
ਨਹੀਂ, ਇਹ ਇਹ ਵਿਰੋਧ ਹੋਏਗਾ, ਇਹ ਵਿਰੋਧ ਹੋਏਗਾ ਜਾਂ ਪਿੰਡਾਂ ਦੇ ਵਿੱਚ ਖੜਾ ਕੇ ਸਵਾਲ ਹੋਣਗੇ? ਕੀ ਹੋਏਗਾ, ਕਿ ਰੂਪਰੇਖਾ ਕੀ ਰਹੇਗੀ?
ਸਭ ਤੋਂ ਵੇਖੋ, ਅਸੀਂ ਕਹਿੰਦੇ ਆ ਵੀ ਇਹਨਾਂ ਦਾ ਵਿਰੋਧ ਹੋਏਗਾ ਤੇ ਸਵਾਲ ਹੋਣਗੇ, ਵੇਖੋ, ਵਿਰੋਧ ਕਰਾਂਗੇ ਤੇ ਸਵਾਲ ਹੋਣੇ ਆ, ਨਾ ਤਾਂ ਸੁੱਕਾ ਵਿਰੋਧ ਹੋਣਾ ਤੇ ਨਾ ਸੁੱਕੇ ਸਵਾਲ ਹੀ ਹੋਣੇ ਨੇ। ਦੋਵੇਂ ਗੱਲਾਂ ਇੱਕ ਜੁਆਇੰਟ ਨੇ, ਇਕੱਠੀਆਂ ਨੇ। ਜਦੋਂ ਤੁਸੀਂ ਪਿੰਡ ਜਾਂਦੇ ਹੋ, ਅਸੀਂ ਤੁਹਾਡਾ ਵਿਰੋਧ ਕਰਨਾ ਚਾਹੁੰਦੇ, ਤੁਹਾਨੂੰ ਸਵਾਲ ਕਰਾਂਗੇ ਘੇਰ ਕੇ, ਦਮਨ ਇੱਧਰ ਆਓ, ਤੁਹਾਡਾ ਚੈਨਲ ਸਹੀ ਨਹੀਂ ਗੱਲ ਕਰਦਾ।
ਸਵਾਲ ਦਾ ਤਰੀਕਾ ਕੀ ਹੋਏਗਾ? ਕਿਉਂਕਿ ਵਿਰੋਧ ਦੇ ਵਿੱਚ ਤੇ ਕਈ ਵਾਰ ਆਪਾਂ ਦੇਖਿਆ ਨਾਭਾ ਦੇ ਵਿੱਚ ਤਕਰਾਰ ਹੁੰਦੀ ਹੈ, ਅਸੀਂ ਵੇਖਦੇ ਹਾਂ ਕਈ ਵਾਰ ਪਿੰਡਾਂ ਦੇ ਵਿੱਚ ਤਕਰਾਰ ਹੋਈ ਹੈ, ਭਾਜਪਾ ਦੇ ਲੀਡਰਾਂ ਦਾ ਜੋ ਹਾਲ ਪਿਛਲੇ ਦਿਨਾਂ ਦੇ ਵਿੱਚ ਹੋਇਆ, ਤਾਂ ਕਿਸ ਤਰੀਕੇ ਨਾਲ ਵੇਖਿਆ ਜਾਵੇ ਕਿ ਉਹ ਵਿਰੋਧ ਦਾ ਰੂਪ ਰਹੇਗਾ?
ਨਹੀਂ, ਉਹ ਸਮੇਂ ਵਿਰੋਧ ਕੁਝ ਹੋਰ ਤਰ੍ਹਾਂ ਦਾ ਹੋ ਗਿਆ। ਦਿੱਲੀੋਂ ਐਲਾਨ ਹੁੰਦਾ ਸੀ ਤੇ ਦਿੱਲੀ ਤੋਂ ਐਲਾਨ ਹੁੰਦਾ ਸੀ ਤੇ ਪੰਜਾਬ 'ਚ ਲੋਕ ਉਹਨੂੰ ਲਾਗੂ ਕਰ ਦਿੰਦੇ ਹਨ, ਹਨਾ? ਤੇ ਉਦੋਂ ਵਾਕਈ ਹਾਲਾਤ ਜਿਹੜੇ ਨਾ ਹੋਰ ਤਰ੍ਹਾਂ ਦੇ ਬਣੇ ਹੋਏ ਸੀ। ਇਹ ਸਾਡਾ ਲੋਧ ਵਿਰੋਧ ਹੈ ਨਾ ਜਿਹੜਾ ਵਿਰੋਧ ਇਹਨਾਂ ਦਾ, ਇਹ ਸ਼ਾਂਤਮਈ ਹੈ। ਤੇ ਪੁੱਛਣਾ ਇਹਨਾਂ ਨੂੰ ਵੀ ਕੀਤਾ ਕੀ ਜੇ, ਕੀ ਕਰ ਰਿਹਾ, ਹੁਣ ਕੀ ਕੀਤਾ ਜਾਏਗਾ, ਕੀ ਕਰੋਗੇ ਅੱਗੇ, ਕੀ ਕਰੋਗੇ ਜੇ ਤੁਹਾਨੂੰ ਲੋਕ ਫੇਰ ਜਿਤਾਉਂਦੇ ਨੇ ਦੁਬਾਰੇ, ਫੇਰ ਕੀ ਕਰਦੇ ਹੋ ਤੁਸੀਂ? ਹੁਣ ਸਤਾਈ ਨੇੜੇ ਆ ਰਹੀ ਨੇ, ਇਹਨਾਂ ਦਾ ਬੰਨਾ ਕੁਝ ਨਹੀਂ, ਬਲਾਕ ਸੰਮਤੀਆਂ ਦੇ ਜਿੱਤ ਕੇ ਕਰਨਾ ਕੁਝ ਨਹੀਂ, ਨਾ zilaparishad ਨੇ ਕਰਨਾ। ਗੱਲ ਇਹ ਆ ਵੀ ਅਗਲੇ ਆਉਣ ਵਾਲੇ ਸਮੇਂ ਤੱਕ ਇਹਦਾ ਮੁੱਢ ਬਾਜੂਗਾ ਵੀ ਤੁਸੀਂ ਕੀ ਕਰੋਗੇ ਅਗਾਂਹ ਜਾ ਕੇ, ਹੁਣ ਅਗਾਂਹ ਜਾ ਕੇ ਕੀ ਕਰੋਗੇ। ਅੱਜ ਜੇਕਰ ਲੋਕ ਵਿਰੋਧ ਇਹਨਾਂ ਦਾ ਕਰਦੇ ਨੇ, ਆਖਣ ਵੀ ਅਸੀਂ ਤਾਂ ਵੋਟਾਂ ਹੀ ਨਹੀਂ ਪਾਉਂਦੇ ਇਹਨਾਂ ਨੂੰ, ਬਿਲਕੁਲ ਸਾਫ਼ ਕਰ ਦੇਣ ਡੱਬੇ, ਤੇ ਮੇਰਾ ਖਿਆਲ ਹੈ ਸਾਰੇ ਲੀਡਰ ਸਾਰੀਆਂ ਪਾਰਟੀਆਂ ਦੇ ਸੋਚਣ ਵਾਸਤੇ ਮਜਬੂਰ ਹੋ ਜਾਣਗੇ।
ਇਹ ਤੁਸੀਂ ਆਪਣੀ ਜਥੇਬੰਦੀ ਨੂੰ ਕਹਿ ਰਹੇ ਹੋ ਜਾਂ ਪੰਜਾਬ ਨੂੰ ਕਹਿ ਰਹੇ ਹੋ ਜਾਂ ਪੰਜਾਬ ਦੇ ਲੋਕਾਂ ਨੂੰ ਕਹਿ ਰਹੇ ਹੋ?
ਅਸੀਂ ਸਾਰੇ, ਸਾਰਾ ਸਾਡੇ ਆਪਣਾ ਭਾਈਚਾਰਾ ਹੀ ਸਾਰਾ ਪੰਜਾਬ ਜਿਹੜਾ ਬੈਠਾ, ਚਾਹੇ ਕਿਸੇ ਵਰਗ ਨਾਲ ਵੀ ਸੰਬੰਧਿਤ ਨੇ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਰਾਜਸੀ ਲੋਕਾਂ ਨੂੰ ਸਬਕ ਸਿਖਾਉਣ ਵਾਸਤੇ ਥੋੜਾ ਜਿਹਾ ਉੱਪਰ ਉੱਠੋ, ਮੁੱਦੇ ਆਪਣੇ ਜਿਹੜੇ ਲੋਕਾਂ ਦੇ ਸਾਹਮਣੇ ਲੈ ਕੇ ਆਓ।
ਇਹ ਕਾਲ ਕਿਹਦੀ ਹੈ? ਐਸਕੇਐਮ ਦੇ ਆਗੂ ਬੂਟਾ ਸਿੰਘ ਸ਼ਾਦੀਪੁਰ ਦੀ ਹੈ ਜਾਂ ਕਾਲ ਸਿਰਫ ਸ਼ਾਦੀਪੁਰ ਦੇ ਪ੍ਰਧਾਨ ਦੀ ਆਪਣੀ ਜਥੇਬੰਦੀ ਲਈ?
ਨਹੀਂ, ਐਸਕੇਐਮ ਦਾ ਨਹੀਂ ਇਹਦੇ ਨਾਲ ਰੋਲ ਕੋਈ ਵੀ ਹੈਗਾ, ਇਹ ਬੀਕੇਯੂ ਸ਼ਾਦੀਪੁਰ ਵੱਲੋਂ ਹੀ ਅਸੀਂ ਕਰ ਰਹੇ ਹਾਂ। ਅਗਾਂਹ ਵੇਖੋ, ਹੋ ਸਕਦਾ ਜਦੋਂ ਲੋਕਾਂ ਦੇ ਵਿੱਚ ਗੱਲ ਜਾਂਦੀ ਹੈ ਤੇ ਹੋ ਸਕਦਾ ਹੋਰ ਵੀ ਚੱਕ ਲੈਣ ਸਾਡੇ।
ਇਹ ਤੁਹਾਨੂੰ ਪਹਿਲ ਕਿਉਂ ਦੇ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਤਾਂ ਤੁਹਾਨੂੰ ਲੀਡਰ ਕਹਿੰਦੇ ਨੇ, ਕਹਿੰਦੇ ਕਿਸਾਨ ਕਿੱਥੇ ਨੇ ਇਹ? ਇਹ ਤੇ ਇੱਕ ਰਾਜਨੀਤਿਕ ਲੀਡਰ ਬਣ ਗਏ ਨੇ। ਕੀ ਉਹ ਕਿਸਾਨ ਨੇ? ਇਹ ਤਾਂ ਪੰਜਾਬ ਦੇ ਲੋਕਾਂ ਤੋਂ ਸਵਾਲ ਕਰ ਲਏ ਉਹਨਾਂ ਨੇ ਕਿ ਇਹ ਕਿਸਾਨ ਹੈਗੇ ਨੇ। ਇਹ ਸ਼ਾਦੀਪੁਰ ਦੀ ਕੋਈ ਪਰਸਨਲ ਰੰਜਿਸ਼ ਤੇ ਨਹੀਂ ਹੈਗੀ?
ਬਿਲਕੁਲ ਵੀ ਨਹੀਂ। ਕਿਸੇ ਨਾਲ ਜੇ ਇੱਕ ਰੰਜਿਸ਼ ਦਾ ਇੱਕ ਇੱਕ ਪਾਰਟੀ ਨਾਲ ਹੋ ਸਕਦੀ ਹੈ, ਇੱਕ ਆਦਮੀ ਨਾਲ ਹੋ ਸਕਦੀ ਹੈ, ਸਾਰਿਆਂ ਨਾਲ ਤੇ ਨਾ ਹੋ ਸਕਦੀ। ਕੋਈ ਕਿਸੇ ਨਾਲ ਰੰਜਿਸ਼ ਨਹੀਂ, ਸਾਡੇ ਸਾਰੇ ਭਰਾ ਨੇ। ਮੁੱਖ ਮੰਤਰੀ ਵੀ ਸਾਡਾ ਭਰਾ ਹੀ, ਉਹ ਕਿਹੜਾ ਬਾਹਰ ਦਾ ਕਿਤੋਂ, ਉਹ ਬਾਹਰ ਦਾ ਉਹ ਵੀ ਕੋਈ ਨਹੀਂ ਹੈਗਾ। ਜੇ ਅਸੀਂ ਮੋਦੀ ਨੂੰ ਕਹਿ ਦਈਏ, ਮੋਦੀ ਕਿਹੜਾ ਬਾਹਰ ਦਾ ਆ, ਮੋਦੀ ਵੀ ਤਾਂ ਇੱਥੋਂ ਦਾ ਹੀ ਹੈ ਨਾ। ਪਰ ਸਾਡਾ ਫਰਜ਼ ਆ, ਅਸੀਂ ਉਹ ਫਰਜ਼ ਨਿਭਾਉਣਾ ਚਾਹੁੰਦੇ ਆ, ਉਹ ਫਰਜ਼ ਨਿਭਾਵਾਂਗੇ।
ਇਹ ਕਿਸ ਤਰੀਕੇ ਦੇ ਨਾਲ ਹੋਏਗਾ? ਕੋਈ ਪਿੰਡਾਂ ਦੇ ਵਿੱਚ ਫਲੈਕਸ ਲਗਾਏ ਜਾਣਗੇ, ਲੀਡਰਾਂ ਨੂੰ ਰੋਕਿਆ ਜਾਏਗਾ ਜਾਂ ਮੁੱਖ ਮੰਤਰੀ ਤੱਕ ਪਹਿਲਾਂ ਚਿੱਠੀ ਪਹੁੰਚਾਈ ਜਾਏਗੀ ਕਿ ਆਪਣੇ ਨੁਮਾਇੰਦੇ ਇੱਥੇ ਨਾ ਭੇਜੋ?
ਨਹੀਂ, ਪ੍ਰਚਾਰ ਹੀ ਹੋਊਗਾ ਸਾਡਾ ਵੀ ਇਹਨਾਂ ਨੂੰ ਸਵਾਲ ਕਰੋ, ਆਉਂਦਿਆਂ ਨੂੰ ਘੇਰੋ ਇਹਨਾਂ ਨੂੰ, ਜੇ ਤੁਹਾਡੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਤਾਂ ਕਹਿ ਦਿਓ ਵੋਟਾਂ ਨਹੀਂ ਪਾਉਂਦੇ।
ਐਸਕੇਐਮ ਦੀ ਗੱਲ ਅੱਗੇ ਰੱਖੋਗੇ ਕਿ ਜਥੇਬੰਦੀ ਮਿਲ ਜੇ ਜਾਂ ਸਾਰੇ ਪਿੰਡਾਂ ਦੇ ਵਿੱਚ ਹੋ ਜਾਵੇ ਜਾਂ ਪਿੰਡਾਂ ਨੂੰ ਇਹ ਰਾਏ ਦੇ?
ਹਾਂ, ਕੋਸ਼ਿਸ਼ ਹਾਂ ਹਾਂ ਕੋਸ਼ਿਸ਼ ਕਰਾਂਗੇ ਅਸੀਂ ਵੀ ਐਸਕੇਐਮ ਦੇ ਨਾਲ, ਕਿਉਂਕਿ ਸਾਡਾ ਤੁਰੰਤ ਫੈਸਲਾ ਹੋਇਆ ਏ। ਤੁਰੰਤ ਫੈਸਲਾ ਕਰਕੇ ਅਸੀਂ ਇਹ ਕੰਮ ਜਿਹੜਾ ਕੱਲ ਵੀਡੀਓ ਪਾਈ ਤੇ ਅੱਜ ਤੁਹਾਡੇ ਸਾਹਮਣੇ ਆਏ ਆ, ਤੁਹਾਨੂੰ ਤਕਲੀਫ ਦਿੱਤੀ ਵੀ ਆ ਅਸੀਂ ਗੱਲ ਕਹਿਣੀ ਚਾਹੁੰਦੇ ਆ ਪ੍ਰੈਸ ਦੇ ਰਾਹੀਂ ਤੇ ਲੋਕਾਂ ਤੱਕ ਪਹੁੰਚਾ ਦਿਓ ਸਾਡੀ ਗੱਲ।
ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਬੂਟਾ ਸਿੰਘ ਸ਼ਾਦੀਪੁਰ ਸਾਡਾ ਮੌਜੂਦ ਸੀ, ਤਾਂ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਜਿਹੜੀ ਰੂਲਿੰਗ ਪਾਰਟੀ ਹੈ, ਜਿਹੜੀ ਸੱਤਾਧਿਰ ਪਾਰਟੀ ਹੈ, ਉਹਨੂੰ ਖੜ ਕੇ ਸਵਾਲ ਕੀਤੇ ਜਾਣਗੇ ਕਿ ਤੁਸੀਂ ਕੀ ਕੀਤਾ ਤੇ ਅੱਜ ਕਿਹੜੇ ਮੂੰਹ ਨੂੰ ਲੈ ਕੇ ਅੱਜ ਤੁਸੀਂ ਪੰਜਾਬ ਦੇ ਵਿੱਚ ਵੋਟਾਂ ਮੰਗਣ ਦੇ ਆਏ ਹੋ। ਪਟਿਆਲਾ ਤੋਂ ਦਮਨਪ੍ਰੀਤ ਸਿੰਘ ਦੀ ਰਿਪੋਰਟ, PTC news.